ਹੁਣ ਆਪਾਂ ਨੂੰ ਦੁਬਾਰਾ ਗੋਡਾਂਗੇ ਇਹਨੂੰ। ਪਹਿਲਾਂ ਜ਼ੂਮ ਕਰਕੇ ਦਿਖਾਵਾਂਗੇ ਗੁੱਛਾ ਲੱਗਾ ਕਿਦਾਂ ਦੇਖੋ। ਅੰਦਰ ਕੱਪੜਾ ਚਾਹੀਦਾ ਡਿਊਟੀ ਤੇ।
ਇਹ ਇੱਥੇ ਲਾਉਣੀ ਨਾਲ ਹੀ।
Hello dosto, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੇ ਚੈਨਲ Punjab Da YouTuber ਦੇ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਸਦਾ ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸੋ ਦੋਸਤੋ, ਇਸ ਟਾਈਮ ਮੈਂ ਖੜਾ ਹੈਗਾ ਕਿਚਨ ਦੇ ਕਿਚਨ ਦੇ ਵਿੱਚ ਮੈਂ ਬਣਾ ਰਿਹਾ ਜੀ ਚਾਹ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਚਾਹ ਬਣਦੀ ਵੀ, ਚਾਹ ਮੈਂ ਆਪਣੇ ਵਾਸਤੇ ਬਣਾ ਰਿਹਾ ਕਿਉਂਕਿ ਮੰਮੀ ਚਲੇ ਗਏ ਹੋਏ ਸ਼ੌਪ ਤੇ, ਅੱਜ ਮੈਂ ਘਰ ਹੀ ਹਾਂ। ਅੱਜ ਮੈਂ ਗੁੱਡਣਾ ਥਾਂ ਥਾਂ ਮੈਂ ਗੁੱਡਣਾ, ਸਬਜ਼ੀ ਲਗਾਣੀ ਆਪਾਂ ਹੁਣ। ਸ ਭਿੰਡੀਆਂ ਲਗਾਉਣ ਦਾ ਮੌਸਮ ਆ ਗਿਆ, ਕੱਦੂਆਂ ਦੀਆਂ ਵੇਲਾਂ, ਕਰੇਲਿਆਂ ਦੀਆਂ ਵੇਲਾਂ ਲਗਾਵਾਂਗੇ ਆਪਾਂ। ਤੇ ਪਹਿਲਾਂ ਪੀਂਦੇ ਆਪਾਂ ਚਾਹ, ਬਾਅਦ ਚ ਆਪਾਂ ਥਾਂ ਗੋਡਦੇ ਹਾਂ ਜੀ। ਤੇ ਨਾਲ ਤੁਹਾਨੂੰ ਆਪਾਂ ਦਿਖਾਉਂਦੇ ਸਾਡੇ ਘਰ ਕੀ ਕੀ ਲੱਗਾ ਹੋਇਆ ਜੀ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਸੋ ਅੱਜ ਦੇ ਵਲੌਗ 'ਚ ਤੁਸੀਂ ਬਣੇ ਰਹੋ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਹੜੇ ਮੇਰੇ ਵੀਰ ਨਵੇਂ ਆਏ ਨੇ, ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਆਏ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਲਗਭਗ ਇੱਕ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ, ਜਲਦੀ ਜਲਦੀ ਕੰਪਲੀਟ ਕਰ ਦਿਓ ਜੀ, ਫਿਰ ਆਪਾਂ ਹੋਰ ਵੀ ਵਧੀਆ ਵਧੀਆ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸੋ ਹੁਣ ਆਪਾਂ ਚਾਹ ਪੀਂਦੇ ਹਾਂ, ਮਿਲਦੇ ਤੁਹਾਨੂੰ ਆਪਾਂ ਥਾਂ ਗੋਡਦੇ ਹੋਏ ਫਿਰ। ਲਓ ਜੀ, ਆਪਾਂ ਆ ਗਏ ਹਾਂ ਆਪਣੀ ਬਗੀਚੇ ਦੇ ਵਿੱਚ। ਆ ਦੇਖੋ ਜੀ, ਕੱਚਾ ਥਾਂ ਸਾਡਾ ਜਿਹੜਾ ਥੋੜਾ ਜਿਹਾ ਹੈਗਾ ਗੁੱਡਣ ਵਾਲਾ, ਉਹ ਜਿਹੜਾ ਥਾਂ ਆਪਾਂ ਗੋਡਾਂਗੇ। ਤੇ ਇੱਧਰ ਆਪਾਂ ਮਿਰਚਾਂ ਢੱਕੀਆਂ ਹੋਈਆਂ ਆਪਣੀਆਂ, ਸਿਆਲ ਤੋਂ ਬਚਾਅ, ਕੋਰਾ ਬਹੁਤ ਪੈਂਦਾ ਨਾ, ਇਸ ਕਰਕੇ ਆਪਾਂ ਢੱਕਤੀਆਂ ਹੋਈਆਂ ਜੀ। ਇੱਧਰ ਹੈਗੀ ਸਾਡੀ ਮੇਥੀ, ਉਹ ਪਾਲਕ ਹੈ। ਤੇ ਆਪਾਂ ਚੱਲਦੇ ਹਾਂ ਅੱਗੇ। ਆ ਦੇਖੋ, ਸਾਡੀ ਕਹੀ ਵੀ ਆ ਗਈ ਇੱਧਰ। ਹਾਂ, ਲਸਣ ਲਸਣ ਦੇਖ ਲਓ ਜੀ ਸਾਡਾ। ਉਹ ਸਾਹਮਣੇ ਲੱਗੇ ਹੋਏ ਆ ਅਮਰੂਦ, ਇੱਧਰ ਲੱਗੇ ਆ ਸੰਤਰੇ, ਉਹ ਲੱਗੀਆਂ ਜਾਮਣਾ, ਜਾਮਣਾ ਜੇ ਲੱਗਦੀਆਂ ਨਹੀਂ ਪਈਆਂ। ਉਹ ਜਿਹੜਾ ਬੂਟਾ ਜਿਹੜਾ ਸੈਂਟਰ ਦੇ ਵਿੱਚ, ਇਹ ਹੈਗਾ ਜੀ ਆੜੂਆਂ ਦਾ ਬੂਟਾ। ਉਹ ਦੇਖੋ ਅਮਰੂਦ, ਜ਼ੂਮ ਕਰਕੇ ਦਿਖਾਵਾਂ, ਗੁੱਛਾ ਲੱਗਾ ਕਿਦਾਂ ਦੇਖੋ। ਵਾਹ ਜੀ ਵਾਹ। ਆਹ ਦੇਖੋ ਜੀ, ਇੱਧਰ ਵੀ ਹੈਗੇ ਆ। ਆਹ ਦੇਖੋ ਸੰਤਰੇ ਵੀ, ਦੇਖੋ ਆਪਣੇ ਸੰਤਰੇ ਵੀ ਹੈਗੇ। ਸਰਬ,
ਹਾਂਜੀ।
ਲਓ ਜੀ, ਸਰਬ ਵੀ ਆ ਗਏ ਆ ਰੈਡੀ ਸ਼ੈਡੀ ਹੋ ਕੇ। ਮੈਂ ਤਾਂ ਗੋਡਣ ਲੱਗਾ ਥਾਂ ਸਰਬ।
ਗੁੱਡ ਬੰਦਾ ਕੱਲ
ਮੈਂ ਕਿਹਾ ਮੈਂ ਲਸਣ ਦਿਖਾ ਦਾਂ ਪਹਿਲਾਂ, ਬਗੀਚਾ ਦਿਖਾ ਦਾਂ ਆਪਣਾ ਕੱਚਾ ਥਾਂ ਜਿਹੜਾ ਨਾ। ਲਸਣ ਵੀ ਹੋਣ ਵਾਲਾ ਆਪਣਾ, ਪੱਟਣ ਵਾਲੀ, ਇਹ ਵੀ ਪੱਟ ਕੇ।
ਨਾ ਹਜੇ ਤਿੰਨ ਮਹੀਨੇ ਲੱਗਣੇ ਨੇ, ਮੰਮੀ ਕੱਲ ਕਹਿੰਦੇ ਪਏ ਸੀ।
ਹੈਂ,
ਮੰਮੀ ਕਹਿੰਦੇ ਹਜੇ ਲੱਗਣਾ ਨਾ ਟਾਈਮ।
ਤਿੰਨ ਮਹੀਨੇ ਲੱਗ ਜਾਣੇ ਜੀ ਇਹਨੂੰ?
ਉਹ ਵੱਡੇ ਮੋਟੇ ਵਾਲੇ ਨੂੰ ਜ਼ਿਆਦਾ ਟਾਈਮ ਲੱਗਣਾ, ਇਹਨੂੰ ਥੋੜਾ ਘੱਟ ਲੱਗੂਗਾ।
ਬੱਲੇ ਬੱਲੇ, ਚਲੋ ਚਲੋ, ਠੀਕ ਆ ਠੀਕ ਆ। ਆ ਇੱਧਰ ਪਾਲਕ ਆ ਗਈ ਆਪਣੀ, ਮੂਲੀਆਂ ਵੀ ਲੱਗੀਆਂ ਆਪਣੇ, ਕਾਫੀ ਕੁਛ। ਮੇਥੀ ਦੇਖੋ ਜੀ, ਮੇਥੀ ਵੀ ਪੱਕਣੀ ਸ਼ੁਰੂ ਹੋ ਗਈ, ਆਪਾਂ ਇਹਨੂੰ ਸੁਕਾ ਲੈਣੀ ਹੈ।
ਧਨੀਆ ਨੀ ਵਿਖਾਇਆ ਵਾ ਧਨੀਆ ਆਪਣਾ।
ਧਨੀਆ ਵੀ ਹੈਗਾ ਨਾ? ਤਾਂ ਮੈਨੂੰ ਚੇਤੇ ਭੁੱਲ ਗਿਆ ਸੀ ਧਨੀਆ ਦਾ। ਧਨੀਆ ਵੀ ਦਿਖਾ ਦੇਣੇ ਜ਼ੂਮ ਹੈਂ।
ਸਰੋਂ ਪੱਕ ਗਈ ਸਾਡੀ ਹੁਣ। ਸਰੋਂ ਪੱਕ ਗਈ।
ਹਾਂ, ਸਰੋਂ ਸਾਗ ਵੀ ਆਪਾਂ ਇੱਥੋਂ ਬਹੁਤ ਖਾਧਾ ਤੋੜ ਤੋੜ ਕੇ ਘਰ ਦੇ ਵਿੱਚ।
ਤੁਸੀਂ ਵੇਲਾਂ ਲਾਣੀਆਂ ਨਾ, ਜਲਦੀ ਕੱਟ ਲਓ।
ਮੂਲੀਆਂ, ਓ ਹੋ ਹੋ, ਮੂਲੀਆਂ, ਬੱਲੇ ਬੱਲੇ। ਲਸਣ ਆ ਦੇਖੋ ਜੀ, ਨਵੇਂ ਤਰੀਕੇ ਦਾ ਇੱਕ ਹੋਰ ਲਸਣ ਲੱਗਾ ਛੋਟਾ ਜਿਹਾ ਕਿਆਰੀ ਆਪਣੀ ਨਾ।
ਮੋਟਾ ਲਸਣ ਆ।
ਇਹ ਮੋਟਾ ਲਸਣ ਹੈ, ਇਹ ਵੀ ਜਦੋਂ ਪੱਟਾਂਗੇ ਨਾ, ਇਹ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ। ਅਸੀਂ ਹੋ ਗਏ ਹਾਂ ਜੀ ਤਿਆਰ ਥਾਂ ਗੋਡਣ ਵਾਸਤੇ। ਮੈਂ ਮੋਬਾਈਲ ਟਿਕਾ ਲਿਆ ਉੱਪਰ, ਨਾਲ ਟ੍ਰਾਈਪੋਡ ਸੈੱਟ ਕੀਤਾ ਹੈਗਾ ਕੰਧ ਦੇ ਉੱਤੇ, ਮੈਂ ਟ੍ਰਾਈਪੋਡ ਸੈੱਟ ਕਰ ਲਿਆ ਜੀ। ਤੇ ਆਪਾਂ ਹੁਣ ਤਿਆਰ ਆ, ਸਾਡੀ ਕਹੀ ਹੈਗੀ ਹੈ ਜੀ।
ਗਿੱਲਾ ਹੀ ਨਿਕਲਦਾ ਪਿਆ ਥੱਲੋਂ ਥਾਂ ਨਾ ਗਿੱਲਾ, ਥੋੜਾ ਬਰਾਬਰ ਕਰਨ ਵਾਲਾ ਉੱਚਾ ਨੀਵਾਂ ਹੋਇਆ ਪਿਆ ਨਾ। ਸਵੇਰੇ ਸਵੇਰੇ ਜ਼ੋਰ ਲਾਉਣ ਦਾ ਮਜ਼ਾ ਵੀ ਆਉਂਦਾ ਉਦਾਂ ਤੇ। ਮੇਰੀ ਆਵਾਜ਼ ਸੁਣਦੀ ਪਈ ਤੁਹਾਨੂੰ? ਮੈਂ ਕਹਿੰਦਾ ਪਿਆ ਸਵੇਰੇ ਸਵੇਰੇ ਜ਼ੋਰ ਲਾਉਣ ਦਾ ਨਾ ਮਜ਼ਾ ਵੀ ਆਉਂਦਾ, ਜ਼ੋਰ ਲਾਉਣਾ ਚਾਹੀਦਾ ਇਦਾਂ। ਡੈਡੀ ਕਹਿੰਦੇ ਜ਼ੋਰ ਲਾਉਣਾ ਚਾਹੀਦਾ, ਕਹੀ ਕਹੀ ਨਾਲ ਥਾਂ ਜ਼ਰੂਰ ਗੁੱਡਣਾ ਚਾਹੀਦਾ, ਐਕਸਰਸਾਈਜ਼ ਬਹੁਤ ਹੁੰਦੀ ਪੇਟ ਦੀ। ਹਾਂ, ਸਾਹ ਲੈ ਸਾਹ ਚੜ ਗਿਆ, ਹੁਣ ਸਾਹ ਲੈ ਲਈਏ ਥੋੜਾ ਜਿਹਾ। ਮੈਂ ਦਿਖਦਾ ਮੈਂ ਤੁਹਾਨੂੰ ਭਲਾ? ਆਹ ਥਾਂ ਵਿਹਲਾ ਸੀਗਾ, ਤੀਜੀ ਕਿਆਰੀ ਆਹ ਜਿਹੜੀ ਹੈ ਜੀ। ਤਿੰਨ ਕਿਆਰੀਆਂ ਗੋਡ ਦਿੱਤੀਆਂ ਆਪਾਂ ਜੀ ਸਵੇਰੇ ਸਵੇਰੇ, ਤੇ ਆਪਾਂ ਹੋ ਗਏ ਸਾਹ ਸਾਈ, ਸਾਹ ਬਹੁਤ ਚੜ ਗਿਆ, ਧੁੱਪ ਵੀ ਨਿਕਲ ਆਈ ਆ। ਲਓ ਜੀ, ਹਾਂ ਹੁਣ ਆਪਾਂ ਨੂੰ ਦੁਬਾਰਾ ਗੋਡਾਂਗੇ ਇਹਨੂੰ ਪਹਿਲਾਂ। ਹੁਣ ਥੋੜਾ ਪੋਲਾ ਜਿਹਾ ਹੋ ਗਿਆ, ਨਾਲੇ ਆਪਣਾ ਕੰਮ ਹੋ ਚੁੱਕਾ ਜੀ ਗੋਡੀ ਦਾ ਖਤਮ। ਆਪਾਂ ਕਰ ਦਿੱਤੀ ਹੋਈ ਤਿੰਨ ਕਿਆਰੀਆਂ ਗੋਡ ਦੀਆਂ, ਆਪਣਾ ਆਪਣਾ ਕੰਮ ਖਤਮ ਹੈ ਜੀ। ਹੁਣ ਹੁਣ ਰਹਿ ਗਿਆ ਸਿਰਫ ਮੰਮੀ ਹੋਣਾ ਦਾ ਕੰਮ, ਮੰਮੀ ਹੋਰਾਂ ਨੂੰ ਤਿਆਰ ਕਰਨਾ, ਸਾਫ਼ ਕਰਨਾ। ਨਾਲ ਨਾਲ ਤਾਂ ਆਪਾਂ ਤੁਹਾਨੂੰ ਦੱਸਾਂਗੇ ਕੀ ਕੀ ਲਗਾਉਂਦੇ ਆ ਜੀ। ਆਪਾਂ ਚੱਲੀਏ ਹੁਣ ਬਾਹਰ। ਹੱਥ ਮੇਰੇ ਬਹੁਤ ਜ਼ਿਆਦਾ ਗੰਦੇ ਹੋਏ ਪਏ, ਮੇਰੇ ਪੈਰ ਵੀ, ਤੇ ਸਾਹ ਵੀ ਬਹੁਤ ਚੜਿਆ ਹੋਇਆ। ਪਾਣੀ ਪੀਏ, ਪਾਣੀ ਦੀ ਵੀ ਪਿਆਸ ਲੱਗੀ ਆ। ਆਪਾਂ ਹੁਣ ਦਸ ਪੰਦਰਾਂ ਮਿੰਟ ਰੁਕ ਕੇ ਪਾਣੀ ਪੀਵਾਂਗੇ। ਤੇ ਇੱਕ ਮੁੰਡਾ ਹੁਣ ਪੱਗ ਬਣਾਉਣ ਵਾਸਤੇ ਆ ਰਿਹਾ ਜੀ ਘਰ, ਉਹਨੇ ਵਿਆਹ ਤੇ ਜਾਣਾ, ਤੇ ਆਪਾਂ ਉਹਦੇ ਹੁਣ ਬੰਨਾਂਗੇ ਪੱਗ। ਹੱਥ ਪੈਰ ਧੋ ਲਈਏ ਉਨੀ ਦੇਰ, ਉਨੀ ਦੇਰ ਮੁੰਡਾ ਆਉਂਦਾ, ਨਾਲੇ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ ਜੀ ਪੱਗ ਬੰਨ੍ਹਦੇ ਆਪਾਂ ਜੀ। ਦੇਖੋ ਜੀ, ਆਪਾਂ ਪੌਣੀ ਕਰਦੇ ਪਏ ਆ ਤੇ ਉਹ ਭਾਜੀ ਹੁਣੀ ਆ ਚੁੱਕੇ ਜਿਨ੍ਹਾਂ ਦੇ ਪੱਗ ਬੰਨਣੀ ਆਪਾਂ। ਮੇਰੀ ਆਵਾਜ਼ ਆਉਂਦੀ ਪਈ ਆ?
ਆਂਦੀ ਹੋਏਗੀ, ਆਂਦੀ ਹੋਏਗੀ।
ਉਹ ਭਾਜੀ ਨਾਲ ਵੀ ਹਾਈ ਹੈਲੋ ਕਰਾ ਦਿਓ ਉਧਰ ਫਿਰ।
ਹਾਂਜੀ ਭਾਜੀ।
ਹਾਂਜੀ ਭਾਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਜੀ।
ਠੀਕ ਹੈ, ਠੀਕ ਹੈ। ਉਹ ਭਾਜੀ ਪਿੰਡ ਦੇ ਹੀ ਆ ਸਾਡੇ।
ਭਾਜੀ ਮੈਰਿਜ ਭਾਜੀ ਮੈਰਿਜ ਤੇ ਜਾਣਾ ਤੁਸੀਂ ਕਿਤੇ?
ਅੱਜ ਆਇਆ ਭਾਜੀ ਹੁਣਾਂ ਤੋਂ ਜੀ ਪੱਗ ਬਣਾਉਣ ਵਾਸਤੇ। ਹਾਂਜੀ ਹਾਂਜੀ।
ਅੱਛਾ ਜੀ, ਠੀਕ ਹੈ।
ਠੀਕ ਹੈ, ਚਲੋ ਜੀ ਪੂਣੀ ਕਰਦੇ ਆ ਆਪਾਂ। ਦੇਖ ਲਓ ਤੁਸੀਂ ਵੀ ਨਾਲ ਨਾਲ ਸਿੱਖੀ ਜਾਓ। ਜਿਹੜੇ ਕਿਹੜੇ ਮੇਰੇ ਵੀਰ ਨੇ ਪੱਗ ਬੰਨਣੀ ਸਿੱਖਣੀ ਵੀ ਨਹੀਂ ਨਾ ਆਉਂਦੀ ਹੋਵੇ ਤੇ ਇਦਾਂ ਪੂਣੀ ਕਰਕੇ ਆ ਦੇਖੋ ਜੀ, ਇਦਾਂ ਆਪਾਂ ਮਾਰ ਲਿਆ ਤੇ ਪੂਣੀ ਕਰੀ ਜਾਣੀ ਆ ਆਰਾਮ ਨਾਲ। ਆਹ ਦੋ ਕਿਨਾਰੀਆਂ ਫੜ ਲਿਓ ਸਰ, ਲਾਗੇ ਕਰਕੇ ਦਿਖਾਈ ਜਾਓ। ਆਹ ਦੇਖੋ, ਲਓ ਜੀ, ਠੀਕ ਹੈ ਜੀ। ਇੰਨੀ ਕੁ ਇੱਕ ਗਿੱਠ ਸਵਾ ਗਿੱਠ ਤੁਸੀਂ ਛੱਡ ਸਕਦੇ ਹੋ ਤੇ ਆਪਣੇ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋ ਜਿੰਨਾ ਤੁਸੀਂ ਰੱਖਣੀ ਹੈ। ਜੇ ਜਿੱਦਾਂ ਜਿੱਦਾਂ ਦੀ ਤੁਸੀਂ ਬੰਨ੍ਹਣੀ, ਮਤਲਬ ਕਿ ਆਪਣੇ ਹਿਸਾਬ ਨਾਲ ਨਾ ਪੂਣੀ ਕਰ ਸਕਦੇ ਹੋ ਤੁਸੀਂ। ਪਟਿਆਲਾ ਸ਼ਾਹੀ ਬੰਨਣੀ ਹੈ ਜਾਂ ਮੋਰਨੀ ਬੰਨਣੀ ਹੈ, ਉਸ ਹਿਸਾਬ ਨਾਲ। ਆਪਾਂ ਕਿਹੜੀ ਬੰਨਣੀ ਅੱਜ?
ਅੱਜ ਪਟਿਆਲਾ ਸ਼ਾਹੀ।
ਪਟਿਆਲਾ ਸ਼ਾਹੀ ਬੰਨਾਂਗੇ ਆਪਾਂ ਅੱਜ। ਠੀਕ ਆ।
ਲਓ ਜੀ, ਸਰਬ ਨੇ ਪੱਗ ਬੰਨਣੀ ਸ਼ੁਰੂ ਕਰ ਦਿੱਤੀ ਹੋਈ ਆ ਤੇ ਆਪਾਂ ਕੈਮਰਾ ਸਾਂਭ ਲਿਆ ਵਾ ਹੁਣ। ਜੇ ਕਿਸੇ ਨੂੰ ਪ੍ਰੋਪਰ ਚਾਹੀਦੀ ਹੋਵੇ ਕਿੱਦਾਂ ਸ਼ੁਰੂ ਤੋਂ ਸਟਾਰਟਿੰਗ ਤੋਂ ਕਿੱਦਾਂ ਸਿੱਖਣੀ ਹੈ ਨਾ, ਸਾਨੂੰ ਦੱਸ ਦਿਓ ਕਮੈਂਟ ਕਰਕੇ।
ਹੂੰ ਵੀਡੀਓ ਬਣਾ ਦਾਂਗੇ ਪ੍ਰੋਪਰ ਹੈ ਨਾ।
ਹਾਂ, ਪ੍ਰੋਪਰ ਵੀਡੀਓ ਬਣਾ ਦਾਂਗੇ ਉਹਦੀ।
ਪਟਿਆਲਾ ਸ਼ਾਹੀ ਨੂੰ ਸ਼ੇਪ ਦੇਣ ਲਈ ਨਾ ਪ੍ਰੋਪਰ ਅੰਦਰ ਕੱਪੜਾ ਚਾਹੀਦਾ ਹੁੰਦਾ ਆਸੇ ਪਾਸੇ, ਫਿਰ ਸਾਈਡਾਂ ਨਿਕਲ ਜਾਂਦੀਆਂ
ਹੂੰ।
ਬੇਸ ਬੇਸ ਦੇਣ ਵਾਸਤੇ।
ਪੂਰੀਆਂ। ਹਾਂ, ਆਖਰੀ ਪੇਚ ਰਹਿ ਗਿਆ ਲੱਗਣ ਵਾਲਾ। ਪੱਗ ਆਲਮੋਸਟ ਕੰਪਲੀਟ ਹੋ ਚੁੱਕੀ ਹੈ ਤੇ ਸਫਾਈ ਰਹਿ ਗਈ ਥੋੜ੍ਹੀ ਜਿਹੀ ਕਰਨ ਵਾਲੀ, ਸਫਾਈ ਵੀ ਆਪਾਂ ਕਰਾਂਗੇ ਬਾਅਦ ਚੋਂ। ਲਓ ਜੀ, ਆਪਾਂ ਬੰਨ ਲਈ ਹੈ ਜੀ ਫਾਈਨਲੀ ਪੱਗ। ਦੇਖੋ ਜੀ, ਪਟਿਆਲਾ ਸ਼ਾਹੀ ਪੱਗ ਬੰਨਤੀ ਹੈ ਜੀ। ਇੱਧਰ ਪਾਸੋਂ ਤੁਸੀਂ ਦੇਖ ਸਕਦੇ ਹੋ ਲੜ, ਤੇ ਬੈਕ ਸਾਈਡ ਤੇ ਵੀ ਤੁਹਾਨੂੰ ਦਿਖਾਉਂਦੇ ਆ, ਘੁੰਮ ਕੇ ਪੂਰਾ ਦਿਖਾ ਰਹੇ ਆ। ਪਟਿਆਲਾ ਸ਼ਾਹੀ ਪੱਗ ਕੰਪਲੀਟ।
ਕੰਪਲੀਟ ਟਿਊਟੋਰੀਅਲ ਲੈਣਾ ਹੋਵੇ ਭਾਜੀ ਹੁਣੀ ਕਹਿੰਦੇ ਅਸੀਂ ਸਾਥ ਦੇਵਾਂਗੇ ਤੁਹਾਡਾ ਪੂਰਾ, ਤੇ ਵਿਹਲਾ ਟਾਈਮ ਕਿਤੇ ਹੋਇਆ ਤੇ ਆਪਾਂ ਸੱਦ ਕੇ ਭਾਜੀ ਨੂੰ ਪੂਰੀ ਪ੍ਰੋਪਰ ਵੀਡੀਓ ਬਣਾ ਦਾਂਗੇ, ਹਨਾ ਜੀ?
ਹਾਂਜੀ।
ਬੇਸ ਕਿੱਦਾਂ ਲਾਉਣਾ ਥੱਲੇ, ਫਲਾਵਟ ਕਿੱਦਾਂ ਲਿਆਉਣੀ ਹੈ, ਠੀਕ ਹੈ ਜੀ। ਦੋਸਤੋ ਆਪਾਂ ਤੁਹਾਨੂੰ ਦੱਸ ਦਈਏ ਭਾਜੀ ਹੋਰਾਂ ਨੇ ਸਾਡੀ ਪਹਿਲੀ ਬੋਣੀ ਕਰਾਈ ਹੈ ਜੀ। ਉਹ ਵੇਖੋ ਕਿੰਨੇ ਹੈ ਜੀ, ਪੰਜ ਸੌ ਰੁਪਏ ਆ।
ਪੰਜ ਸੌ ਰੁਪਈਆ।
ਲਓ ਜੀ, ਭਾਜੀ ਹੋਰਾਂ ਨੇ ਸਾਨੂੰ ਪੱਗ ਬਣਾਈ ਦੀ ਬੋਣੀ ਦਿੱਤੀ ਹੈ ਜੀ, ਪੰਜ ਸੌ ਰੁਪਏ ਜੀ। ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ ਭਾਜੀ ਉਹਨਾਂ ਦਾ ਆਪਾਂ ਜੀ। ਵਾਹ ਜੀ ਵਾਹ, ਆਹ ਦੇਖੋ ਜੀ ਸਵੇਰੇ ਸਵੇਰੇ ਸਾਗ ਦੇਖੋ, ਹਨੇਰਾ ਕਿੱਦਾਂ ਪਿਆ ਹੋਇਆ ਤੇ ਅਜੇ ਮੈਂ ਕਿਹਾ ਛੇ ਵਜੇ ਦਾ ਟਾਈਮ ਹੈਗਾ ਨਾ, ਛੇ ਵੱਜ ਗਏ ਤੇ ਇੱਧਰ ਆ ਦੇਖੋ ਜੀ ਸਾਗ ਉਤਰਿਆ ਜਾ ਰਿਹਾ ਸਾਡੇ।
ਮੰਮੀ ਸਾਡੀ
ਵਾਹ ਜੀ ਵਾਹ, ਇੰਨਾ ਕਰੇਜ਼ ਆ ਸਾਗ ਖਾਣ ਦਾ। ਬਸ ਇਸ ਤੋਂ ਬਾਅਦ ਨਹੀਂ ਬਣਾਉਣਾ ਸਾਗ, ਲਾਸਟ ਵਾਰੀ ਹੈ।
ਹੂੰ।
ਇਹ ਆਖਰੀ ਸਾਗ ਹੈ ਹੁਣ, ਇਹ ਸਿਆਲ ਦਾ ਆਖਰੀ ਸਾਗ ਸਾਡਾ।
ਹੈਂ ਸਿਆਲ ਦਾ ਆਖਰੀ ਸਾਗ। ਆਹ ਦੇਖੋ
ਬਸ ਕੀ ਥੋੜੀ ਥੋੜੀ ਜਿੱਦਾਂ ਹੁਣ ਸਰੋਂ ਉਹ ਨਾ ਉਹ ਫੁੱਲ ਪੈਣੇ ਸ਼ੁਰੂ ਹੋ ਗਏ ਸਰੋਂ ਨੂੰ।
ਪੱਕਣੀ ਸ਼ੁਰੂ ਹੋ ਗਈ ਨਾ ਹੁਣ।
ਹਾਂ, ਪੱਕਣੀ ਸ਼ੁਰੂ ਹੋ ਗਈ ਸੀ ਤੇ ਮਾੜੀ ਮਾੜੀ ਸਰੋਂ ਹੀ ਪਾਈ, ਥੋੜੀ ਥੋੜੀ ਪਾਈ, ਜ਼ਿਆਦਾ ਨਹੀਂ ਪਾਈ, ਜ਼ਿਆਦਾ ਪਾਲਕ ਹੀ ਵਿੱਚ ਇਹਦੇ, ਕਿਉਂਕਿ ਪਾਲਕ ਸੀ ਜ਼ਿਆਦਾ ਨਾ।
ਅੱਛਾ ਅੱਛਾ, ਹਾਂ ਹਾਂ ਵਾਕਈ ਫੁੱਲ ਹੈਗੇ ਵਿੱਚ ਨਾ।
ਹਾਂ ਹਾਂ, ਥੋੜੇ ਥੋੜੇ ਜ਼ਿਆਦਾ ਪਾਲਕ ਆ।
ਆਹ ਸਾਰੀ ਪਾਲਕ ਹੀ ਹੈ ਤਾਂ, ਗੰਦਲਾਂ ਵੀ ਹੈਗੀਆਂ ਉਦਾਂ ਤਾਂ।
ਜਿਹੜੇ ਜਿਹੜੇ ਮਾਮਾ ਦੀ ਗੰਦਲਾਂ ਵਾਲੀਆਂ ਸੀਗੀਆਂ ਨਾ।
ਪਿੱਛੇ ਨੂੰ ਕੱਢੀ, ਪਿੱਛੇ ਨੂੰ ਕੱਢੀ।
ਆਹ ਲੱਗ ਗਿਆ ਢੇਰ ਥੱਲੇ। ਹਨੇਰਾ ਪਿਆ ਹੋਇਆ ਤੇ ਬਾਬਾ ਜੀ ਪਾਠ ਕਰਦੇ ਪਏ ਸਵੇਰੇ ਸਵੇਰੇ ਅੰਮ੍ਰਿਤ ਵੇਲੇ, ਤੇ ਮੰਮੀ ਹੁਣੀ ਸਾਗ ਤੇ ਸਰਬ ਤੇ ਮੰਮੀ ਸਾਗ ਉਤਰੀ ਜਾਂਦੇ ਆ। ਵਾਹ,
ਤੇ ਸਰਬ ਚੱਲੇ ਹੈਗੇ ਆ ਸ਼ੌਪ ਤੇ ਆ।
ਡਿਊਟੀ ਤੇ, ਮੈਂ ਆਪਣੀ ਡਿਊਟੀ ਤੇ। ਚਲੋ ਠੀਕ ਆ।
ਮੰਮਾ ਤੁਸੀਂ ਆ ਕੀ ਪਾਉਂਦੇ ਪਏ ਪਹਿਲਾਂ?
ਇਹ ਦਵਾਈ ਏ।
ਅੱਛਾ, ਇਹ ਦਵਾਈ ਅਸੀਂ ਪਹਿਲਾਂ ਪਾਵਾਂਗੇ।
ਹਾਂ,
ਇਹ ਦਵਾਈ ਦੇਖ ਸਕਦੇ ਤੁਸੀਂ, ਇਹ ਕਾਹਤੋਂ ਪਾਈ ਦੀ ਮੰਮਾ?
ਇਹ ਦਵਾਈ ਕਿ ਸਿਉਂਕ ਨਾ ਲੱਗੇ।
ਅੱਛਾ ਅੱਛਾ, ਜਿਹੜੀ ਸਿਉਂਕ ਲੱਗ ਜਾਂਦੀ ਹੈਗੀ ਉਹ ਸਿਉਂਕ ਨਹੀਂ ਲੱਗਦੀ ਦਵਾਈ ਪਾਉਣ ਨਾਲ। ਪਹਿਲਾਂ ਥੱਲੇ ਦਵਾਈ ਪਾ ਦਿੱਤੀ ਆ, ਫਿਰ ਅਸੀਂ ਲਾਵਾਂਗੇ ਵੇਲਾ।
ਹਾਂ।
ਤੇ ਮੇਰੇ ਹੱਥ ਕੈਮਰਾ ਆ ਗਿਆ ਕਿਉਂਕਿ ਸਰਬ ਦੇ ਕੋਲ ਛੋਟਾ ਜਿਹਾ ਬੱਚਾ ਪਰਨਾ ਬਣਾਉਣ ਵਾਸਤੇ ਆ ਗਿਆ। ਕੱਲ੍ਹ ਅਸੀਂ ਪੱਗ ਦਾ ਕਵਰ ਕੀਤੀ ਸੀਗੀ ਤੇ ਅੱਜ ਛੋਟਾ ਬੱਚਾ ਪਰਨਾ ਬਣਾਉਣ ਵਾਸਤੇ ਆਇਆ ਤੇ ਉਧਰ ਬਿਜ਼ੀ ਹੋ ਗਏ ਤੇ ਮੈਂ ਨਾਲ ਕੈਮਰਾ ਫੜ ਕੇ ਤੇ ਨਾਲ ਲਵਾਉਣ ਡਈ ਆ ਵੇਲਾ। ਤੇ ਅਸੀਂ ਆਹ ਵੇਖੋ ਜੀ, ਲੱਗ ਗਈ ਵੇਲ। ਇਹ ਮੰਮੀ ਕਾਹਦੀ ਵੇਲ ਆ? ਘੀਏ ਦੀ?
ਕੀ ਕੀ ਇਹਦੀ?
ਘੀਏ ਦੀ ਵੇਲ। ਇੱਕ ਆ ਵੀ ਘੀਏ ਦੀ ਵੇਲ ਆ ਨਾ।
ਹਾਂ,
ਇਹ ਇੱਥੇ ਲਾਉਣੀ ਨਾਲ ਹੀ।
ਇੱਥੇ ਲਾ ਦੇਣੀ।
ਲਓ ਜੀ ਦੋਸਤੋ, ਪਹਿਲਾਂ ਅਸੀਂ ਲਾਈਆਂ ਸੀ ਘੀਏ ਦੀਆਂ ਵੇਲਾਂ ਤੇ ਹੁਣ ਅਸੀਂ ਤੋਰੀਆਂ ਦੀ ਵੇਲਾਂ ਲਾਉਂਦੇ ਪਏ ਆ, ਜਿਹਨੂੰ ਆਪਾਂ ਰਾਮਾ ਤੋਰੀਆਂ ਤੋਰੀਆਂ ਬੋਲ ਦਿੰਦੇ ਆ ਨਾ ਮੰਮਾ।
ਹੂੰ
ਤੇ ਆਹ ਵੇਖੋ ਜੀ, ਪਹਿਲਾਂ ਵੀ ਅਸੀਂ ਸਿਉਂਕ ਦੀ ਦਵਾਈ ਪਾ ਕੇ ਥੱਲੇ ਤਾਂ ਫਿਰ ਉਹਨੂੰ ਇੱਥੇ ਲਵਾ ਲਾ ਦਿੱਤੀ ਆ।
ਹੂੰ।
ਪਾਣੀ ਪਾਉਣਾ ਇਹਨਾਂ ਨੂੰ?
ਆਹੋ।
ਚਲੋ ਠੀਕ ਆ, ਪਾਣੀ ਪਾ ਦਿਓ ਫਿਰ ਤੁਸੀਂ। ਆਪਾਂ ਹੁਣ ਵੀਡੀਓ the and ਕਰਦੇ ਹਾਂ ਸਰਬ। ਠੀਕ ਆ, ਚਲੋ ਜੀ।
ਹਾਂਜੀ ਹਾਂਜੀ ਜੀ, ਜ਼ਰੂਰ ਜੀ।
ਲਓ ਜੀ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਵਲੌਗ ਤੇ ਆਪਾਂ ਇਹਨੂੰ ਇੱਥੇ ਆਪਣੀ ਵੀਡੀਓ the and ਕਰਨ ਜਾ ਰਹੇ ਹਾਂ ਜੀ।
ਹਾਂਜੀ, ਸਾਡਾ ਉਹ ਵੀ ਸੁਨੇਹਾ ਜਿਹੜਾ ਅਸੀਂ ਹਰ ਵੀਡੀਓ 'ਚ ਆਪਾਂ ਦਿੰਦੇ ਹੁੰਦੇ ਆ ਜੀ, ਊੜਾ ਤੇ ਜੂੜਾ ਸਾਂਭ ਕੇ ਰੱਖੋ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ, ਘਰ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ।
ਹਾਂਜੀ ਜੀ
ਤੇ ਇੱਕ ਜੇ ਨਸ਼ਿਆਂ ਦਾ ਦਰਿਆ ਆਪਣੇ ਪੰਜਾਬ ਵਿੱਚ ਵ- ਅ, ਵਗ ਰਿਹਾ ਹੈਗਾ, ਉਸ ਨੂੰ ਨੱਥ ਪਾਈ ਜਾਈਏ, ਮਤਲਬ ਕਹਿਣ ਦਾ ਕਿ ਉਸ ਨੂੰ ਰੋਕਿਆ ਜਾਵੇ।
ਵਗ ਰਿਹਾ।
ਤੇ ਨਸ਼ਿਆਂ ਦੇ ਦਰਿਆ, ਨਸ਼ਿਆਂ ਜਿਹੜੇ ਰੋਕ ਰੋਕ ਰੋਕਥਾਮ ਬਹੁਤ ਜ਼ਰੂਰੀ ਹੈਗੀ ਆ।
ਹੂੰ
ਤੇ ਆਪਾਂ ਇੱਥੇ ਵੀਡੀਓ the and ਕਰਨ ਜਾ ਰਹੇ ਹਾਂ। ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ।
ਤੇ ਜਿਹੜਾ ਆਪਾਂ ਜਿਹੜਾ ਬੋਲਦੇ ਹੁੰਨੇ ਆ,
ਹਾਂਜੀ, ਇੱਕ ਤਾਂ ਨਾਰਾ ਨਾਰਾ ਸਾਡਾ ਰਹਿ ਗਿਆ ਜੀ, ਜਾਗੋ ਪੰਜਾਬੀਓ ਨਸ਼ਾ ਤਿਆਗੋ ਪੰਜਾਬੀਓ।
ਤਿਆਗੋ ਪੰਜਾਬੀਓ,
ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਸਾਡੇ ਆਉਣ ਵਾਲੇ ਵਲੌਗ ਸਭ ਤੋਂ ਪਹਿਲਾਂ ਮਿਲ ਜਾਣ।
ਸਬਸਕ੍ਰਾਈਬ ਕਰ ਦਿਓ, ਪ੍ਰੈਸ ਕਰਿਓ। ਫਿਰ ਮਿਲਾਂਗੇ।
ਫਿਰ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ, ਔਰ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।